ਘਰ ਦੇ ਵਿੱਚ ਹੋ ਗਿਆ ਹੈ ਜ਼ਬਰਦਸਤ ਧਮਾਕਾ, ਪਰਿਵਾਰ ਦੇ ਚਾਰ ਜੀ ਅੱਗ ਵਿੱਚ ਬੁਰੀ ਤਰ੍ਹਾਂ ਝੁਲਸੇ, ਪੀਜੀਆਈ ਵਿੱਚ ਕਰ ਦਿੱਤਾ ਗਿਆ ਹੈ ਰੈਫਰ ਤੇ ਲੜ ਰਹੇ ਨੇ ਜ਼ਿੰਦਗੀ ਤੇ ਮੌਤ ਦੀ ਲੜਾਈ। ਜੀ ਹਾਂ, ਇਹ ਮੰਦਭਾਗੀ ਖਬਰ ਲੁਧਿਆਣਾ ਦੇ ਗਿਆਸਪੁਰਾ ਦੇ ਅੰਬੇਦਕਰ ਨਗਰ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਘਰ ਦੇ ਵਿੱਚ ਜ਼ਬਰਦਸਤ ਧਮਾਕਾ ਹੋ ਗਿਆ ਹੈ। ਇਸ ਪਰਿਵਾਰ ਦੇ ਚਾਰ ਜੀ ਅੱਗ ਵਿੱਚ ਬੁਰੀ ਤਰ੍ਹਾਂ ਝੁਲਸ ਗਏ ਨੇ। ਉਹਨਾਂ ਨੂੰ ਪੀਜੀਆਈ ਦੇ ਵਿੱਚ ਰੈਫਰ ਕਰ ਦਿੱਤਾ ਗਿਆ ਹੈ, ਜਿੱਥੇ ਕਿ ਇਹ ਪਰਿਵਾਰ ਦੇ ਚਾਰੋਂ ਮੈਂਬਰ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਹੇ ਨੇ। ਦੱਸ ਦਈਏ ਕਿ ਇਹ ਪਰਿਵਾਰ ਅੰਬੇਦਕਰ ਨਗਰ ਦੇ ਵਿੱਚ ਕਿਰਾਏ ਦੇ ਮਕਾਨ ਦੇ ਵਿੱਚ ਰਹਿੰਦਾ ਸੀ, ਜਿੱਥੇ ਕਿ ਪਤਨੀ ਨੇ ਕਿਹਾ ਕਿ ਖਾਣਾ ਬਣਾਉਣਾ ਹੈ, ਇਸ ਕਰਕੇ ਸਿਲੰਡਰ ਲਿਆ ਦਿਓ, ਤਾਂ ਪਤੀ ਬਾਜ਼ਾਰ ਦੇ ਵਿੱਚੋਂ ਸਿਲੰਡਰ ਲੈ ਕੇ ਆਇਆ। ਇਸ ਤੋਂ ਪਹਿਲਾਂ ਕਿ ਖਾਣਾ ਬਣਦਾ, ਅਜੇ ਗੈਸ ਚਲਾਇਆ ਹੀ ਸੀ ਕਿ ਜ਼ਬਰਦਸਤ ਧਮਾਕਾ ਹੋ ਗਿਆ, ਜਿਸ ਦੇ ਨਾਲ ਪਰਿਵਾਰ ਦੇ ਚਾਰੋਂ ਜੀ ਹੀ ਬੁਰੀ ਤਰ੍ਹਾਂ ਝੁਲਸ ਗਏ ਨੇ। ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ ਤੇ ਉੱਥੋਂ ਡਾਕਟਰਾਂ ਨੇ ਦੱਸਿਆ ਹੈ ਕਿ ਹਾਲਤ ਬਹੁਤ ਜ਼ਿਆਦਾ ਗੰਭੀਰ ਹੈ, ਇਸ ਕਰਕੇ ਉਹਨਾਂ ਨੂੰ ਪੀਜੀਆਈ ਦੇ ਵਿੱਚ ਰੈਫਰ ਕਰ ਦਿੱਤਾ ਗਿਆ ਹੈ, ਜਿੱਥੇ ਪਰਿਵਾਰ ਦੇ ਚਾਰੋਂ ਮੈਂਬਰ ਹੀ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਹੇ ਨੇ। ਦੱਸ ਦਈਏ ਕਿ ਇੱਕ ਔਰਤ ਦੇ ਬਿਆਨਾਂ ਦੇ ਮੁਤਾਬਕ ਇਸ ਵਿਅਕਤੀ ਦਾ ਨਾਮ ਕ੍ਰਿਸ਼ਨ ਪੰਡਿਤ ਹੈ, ਉਸ ਦੀ ਪਤਨੀ ਦਾ ਨਾਮ ਸੀਮਾ ਹੈ, ਬੇਟੇ ਦਾ ਨਾਮ ਸ਼ਿਵਮ ਤੇ ਬੇਟੀ ਦਾ ਨਾਮ ਸ਼ਿਵਾਨੀ ਹੈ। ਇਹ ਚਾਰੋਂ ਮੈਂਬਰ ਕਿਰਾਏ ਦੇ ਕਮਰੇ ਦੇ ਵਿੱਚ ਰਹਿੰਦੇ ਸਨ ਤੇ ਜਦੋਂ ਇਸ ਪਰਿਵਾਰ ਦੀ, ਜਿਹੜੇ ਕਿ ਕ੍ਰਿਸ਼ਨ ਪੰਡਿਤ ਦੀ ਪਤਨੀ ਹੈ ਸੀਮਾ, ਉਸਨੇ ਖਾਣਾ ਬਣਾਉਣ ਦੇ ਲਈ ਗੈਸ ਚਲਾਇਆ ਤਾਂ ਨਾਲ ਹੀ ਅੱਗ ਦੀਆਂ ਲਪਟਾਂ ਉੱਚੀ ਉੱਚੀ ਨਿਕਲਣ ਲੱਗ ਪਈਆਂ ਤੇ ਕੁਝ ਹੀ ਸਕਿੰਟਾਂ ਦੇ ਵਿੱਚ ਧਮਾਕਾ ਹੋ ਗਿਆ, ਜਿਸ ਦੇ ਨਾਲ ਪੂਰੇ ਘਰ ਦੇ ਵਿੱਚ ਅੱਗ ਲੱਗ ਗਈ ਤੇ ਚਾਰੋਂ ਮੈਂਬਰ ਅੱਗ ਦੇ ਵਿੱਚ ਬੁਰੀ ਤਰ੍ਹਾਂ ਝੁਲਸ ਗਏ ਨੇ। ਇਹ ਦੱਸਿਆ ਜਾ ਰਿਹਾ ਹੈ ਕਿ 65% ਉਹਨਾਂ ਦਾ ਸਰੀਰ ਅੱਗ ਦੇ ਨਾਲ ਝੁਲਸ ਚੁੱਕਿਆ, ਸੜ ਚੁੱਕਿਆ ਹੈ ਤੇ ਆਸ-ਪਾਸ ਦੇ ਲੋਕਾਂ ਨੇ ਜਲਦੀ ਤੋਂ ਜਲਦੀ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ, ਅੱਗ ਤੇ ਕਾਬੂ ਵੀ ਪਾ ਲਿਆ ਗਿਆ, ਪਰੰਤੂ ਇਹ ਜਿਹੜਾ ਪਰਿਵਾਰ ਦੇ ਚਾਰੋਂ ਮੈਂਬਰ ਨੇ ਅੱਗ ਦੇ ਨਾਲ ਬੁਰੀ ਤਰ੍ਹਾਂ ਝੁਲਸ ਗਏ ਨੇ। ਉਹਨਾਂ ਨੂੰ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਸੀ। ਡਾਕਟਰਾਂ ਨੇ ਉਹਨਾਂ ਦਾ ਇਲਾਜ ਕੀਤਾ, ਪਰੰਤੂ ਹਾਲਤ ਬਹੁਤ ਜ਼ਿਆਦਾ ਗੰਭੀਰ ਹੋ ਚੁੱਕੀ ਹੈ, ਇਸ ਕਰਕੇ ਉਹਨਾਂ ਨੂੰ ਪੀਜੀਆਈ ਦੇ ਵਿੱਚ ਰੈਫਰ ਕਰ ਦਿੱਤਾ ਗਿਆ ਹੈ, ਜਿੱਥੇ ਇਹ ਚਾਰੋਂ ਪਰਿਵਾਰਕ ਮੈਂਬਰ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਹੇ ਨੇ। ਡਾਕਟਰ ਕਹਿ ਰਹੇ ਨੇ ਕਿ ਅਜੇ ਕੁਝ ਵੀ ਨਹੀਂ ਕਿਹਾ ਜਾ ਰਿਹਾ, ਉਹਨਾਂ ਦਾ ਇਲਾਜ ਤਾਂ ਕੀਤਾ ਜਾ ਰਿਹਾ ਹੈ, ਪਰੰਤੂ ਇਹ ਆਉਣ ਵਾਲਾ ਵਕਤ ਹੀ ਦੱਸੇਗਾ ਕਿ ਇਹਨਾਂ ਦੀ ਸਿਹਤ ਕਿਸ ਤਰ੍ਹਾਂ ਠੀਕ ਰਹੇਗੀ ਜਾਂ ਨਹੀਂ, ਪਰੰਤੂ ਇਲਾਜ ਪੂਰੀ ਤਰ੍ਹਾਂ ਦੇ ਨਾਲ ਕੀਤਾ ਜਾ ਰਿਹਾ ਹੈ। ਇੱਥੇ ਨਾਲ ਹੀ ਜਿਹੜੇ ਆਸ-ਪਾਸ ਦੇ ਲੋਕ ਨੇ, ਉਹਨਾਂ ਨੇ ਗੈਸ ਮਾਫੀਆ ਤੇ ਉਂਗਲ ਉਠਾਈ ਹੈ ਕਿ ਉਹਨਾਂ ਨੇ ਤਾਂ ਘਰ ਘਰ ਦੇ ਵਿੱਚ ਮੌਤ ਦਾ ਤਾਂਡਵ ਨਚਾਇਆ ਹੋਇਆ ਹੈ, ਮੌਤ ਦਾ ਤਾਂਡਵ ਕੀਤਾ ਹੋਇਆ ਹੈ। ਜਾਂ ਤਾਂ ਗੈਸ ਜਿਹੜੇ ਸਿਲੰਡਰ ਨੇ ਉਹ ਠੀਕ ਤਰੀਕੇ ਦੇ ਨਾਲ ਨਹੀਂ ਬਣਦੇ, ਜਾਂ ਫਿਰ ਗੈਸ ਦੇ ਵਿੱਚ ਹੀ ਕੁਝ ਹੋਰ ਅਜਿਹਾ ਰਲਾਇਆ ਜਾਂਦਾ ਹੈ ਜਿਸ ਦੇ ਨਾਲ ਕੁਝ ਕੁ ਦਿਨਾਂ ਬਾਅਦ ਹੀ ਕਿਤੇ ਨਾ ਕਿਤੇ ਧਮਾਕਾ ਹੋਣ ਦੀ ਖਬਰ ਸਾਹਮਣੇ ਆ ਜਾਂਦੀ ਹੈ। ਇਹ ਵੀ ਗੱਲ ਸਾਹਮਣੇ ਆ ਰਹੀ ਹੈ ਕਿ ਜਿਹੜਾ ਗੈਸ ਸਿਲੰਡਰ ਲਿਆਂਦਾ ਗਿਆ ਸੀ ਉਹ ਇੱਕ ਦੇਸੀ ਗੈਸ ਸਿਲੰਡਰ ਸੀ, ਇਸ ਕਰਕੇ ਵੀ ਹੋ ਸਕਦਾ ਇਹ ਧਮਾਕਾ ਹੋਇਆ ਹੋਵੇ ਕਿ ਗੈਸ ਸਹੀ ਨਾ ਹੋਵੇ ਜਾਂ ਫਿਰ ਸਿਲੰਡਰ ਦੀ ਜਿਹੜੀ ਬਣਤਰ ਹੈ, ਸੀਲਿੰਗ ਹੈ, ਉਹ ਵੀ ਸਹੀ ਨਾ ਹੋਵੇ। ਸੋ ਇਹ ਜਿਹੜਾ ਧਮਾਕਾ ਹੈ ਅੰਬੇਦਕਰ ਨਗਰ ਦੇ ਵਿੱਚ ਹੋਇਆ ਹੈ, ਜਿਹੜਾ ਕਿ ਇੱਕ ਪਰਿਵਾਰ ਕਿਰਾਏ ਦੇ ਕਮਰੇ ਵਿੱਚ ਰਹਿੰਦਾ ਸੀ। ਖਾਣਾ ਬਣਾਉਣ ਦੇ ਲਈ ਇਸ ਪਰਿਵਾਰ ਦੀ ਜਿਹੜੀ ਇੱਕ ਔਰਤ ਹੈ ਸੀਮਾ, ਉਸਨੇ ਗੈਸ ਚੁੱਲ੍ਹਾ ਜਲਾਇਆ ਤੇ ਨਾਲ ਹੀ ਅੱਗ ਦੀਆਂ ਲਪਟਾਂ ਨਿਕਲਣ ਲੱਗ ਪਈਆਂ, ਵੱਡਾ ਧਮਾਕਾ ਹੋ ਗਿਆ। ਪਤੀ ਪਤਨੀ ਸਮੇਤ ਦੋਨੋਂ ਬੱਚੇ ਹੀ ਅੱਗ ਦੇ ਵਿੱਚ ਬੁਰੀ ਤਰ੍ਹਾਂ ਝੁਲਸ ਗਏ ਨੇ। ਹੁਣ ਉਹਨਾਂ ਦਾ ਪੀਜੀਆਈ ਦੇ ਵਿੱਚ ਇਲਾਜ ਹੋ ਰਿਹਾ ਹੈ, ਜਿੱਥੇ ਕਿ ਇਹ ਚਾਰੋਂ ਪਰਿਵਾਰਿਕ ਮੈਂਬਰ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਹੇ ਨੇ।